kabaddi ਦੇ ਟੌਪਰ kabaddi ਖਿਡਾਰੀ ਲੋਪੋ ਵਾਲੇ ਅਮਨ ਨੇ ਸਾਰਿਆਂ ਬਾਰੇ ਜਾਣਕਾਰੀ ਦਿੱਤੀ ਹੈ। ਇੱਕ ਸ਼ਖਸ ਮੇਰੇ ਸਾਹਮਣੇ ਬਿਲਕੁਲ ਬੈਠਾ ਹੋਇਆ ਹੈ, ਮੈਂ ਬੇਨਤੀ ਕਰਾਂਗਾ ਉਹਨੂੰ ਆਪਾਂ ਗਰਾਊਂਡ ਦੇ ਵਿੱਚ ਸੱਦਾ ਦੇਵਾਂਗੇ ਵੀ ਅੱਜ ਜਿਹੜਾ ਰੁਤਬਾ ਪਰਿਵਾਰ ਨੂੰ ਮਿਲਿਆ ਹੈ। ਸੁਰਿੰਦਰ ਬਲਹਾਰਾ ਜੀ, ਆਓ ਮੈਦਾਨ ਦੇ ਵਿੱਚ। ਸ਼ੀਲੂ ਬਲਹਾਰੇ ਦੇ ਸਤਿਕਾਰਯੋਗ ਪਿਤਾ ਜੀ ਵੀ ਆਏ ਨੇ। ਆਓ ਦੋ ਕਦਮ ਚੱਲ ਕੇ ਮੈਦਾਨ ਦੇ ਅੰਦਰ ਇੱਕ ਅਸੀਂ ਤਸਵੀਰ ਖਿਚਾਵਾਂਗੇ ਵੀ ਪੰਜਾਬ ਦੀ ਸਰਜ਼ਮੀਨ ਤੇ ਤੁਸੀਂ ਆਏ ਹੋ, ਅੱਜ ਤੁਹਾਨੂੰ ਰੁਤਬਾ ਮਿਲਿਆ ਖੇਡ kabaddi ਕਰਕੇ, ਤੁਹਾਡੇ ਪੁੱਤਰ ਦਾ ਨਾਮ ਦੁਨੀਆ ਦੇ ਨਕਸ਼ੇ ਦੇ ਉੱਪਰ ਹੈ। ਇੱਕ ਵਾਰੀ ਫਤਿਹ ਸਾਂਝੀ ਕਰੋ, ਫਤਿਹ ਸਾਂਝੀ ਕਰ ਦਿਓ ਦੋਵੇਂ ਹੱਥ ਉੱਪਰ ਕਰਕੇ, ਤਾੜੀਆਂ ਮਾਰ ਦਿਓ ਜ਼ੋਰ ਨਾਲ। ਇਹ ਸੁਰਿੰਦਰ ਬਲਹਾਰਾ ਮਹਾਨ kabaddi ਖਿਡਾਰੀ ਸ਼ੀਲੂ ਬਲਹਾਰੇ ਦੇ ਪਿਤਾ ਜੀ ਹਨ। ਸ਼ੀਲੂ, ਆ ਵੀ ਇਧਰੇ ਪਾਸੇ, ਤੇਰੇ ਬਾਪ ਦੇ ਨਾਲ ਤੇਰੀ ਇੱਕ ਫੋਟੋ ਖਿੱਚੀ ਜਾਊਗੀ ਕਮਾਲਪੁਰੇ ਦੇ ਵਿੱਚ, ਦੁਨੀਆ ਦੇ ਵਿੱਚ ਗੱਲਾਂ ਚੱਲਣਗੀਆਂ ਵੀ ਪਿਓ।
ਐਨ ਸਿਰੇ ਦੀ ਟੀਮ ਜਿਹੜੀ ਦਿਉਰੇ ਦੇ ਨਾਂ ਦੇ ਉੱਪਰ ਕਿਤੇ ਬਾਹੂ ਅਕਬਰਪੁਰ ਦੇ ਨਾਂ ਤੇ ਬਣਦੀ। ਅੱਜ ਗੱਲ ਕਿਹੋ ਜੀ ਆਉਂਦੀ, ਬਿੰਦਰ ਦਿਉਰੇ ਵਾਲਾ ਹੈ ਔਰ ਨਾਲ ਅਮਨ ਦਿਉਰਾ ਹੈ।
ਕਿਉਂਕਿ ਇਹਨਾਂ ਨੇ ਰੁਤਬਾ ਬਹੁਤ ਵੱਡਾ ਹਾਸਲ ਕੀਤਾ ਤੇ ਪੰਜਾਬੀਆਂ ਦੇ ਦਿਲਾਂ ਤੇ ਰਾਜ ਕਰਨ ਵਾਲਾ ਇਹ ਸ਼ੀਲੂ ਬਲਹਾਰਾ ਦੁਨੀਆ ਦਾ ਮਹਾਨ kabaddi ਦਾ ਖਿਡਾਰੀ।
ਬਹੁਤ ਬਹੁਤ ਧੰਨਵਾਦ ਹੈ ਭੁਪਿੰਦਰ ਸਿੰਘ ਜੀ ਭਿੰਦਾ, ਸੀਨੀਅਰ ਅਕਾਲੀ ਆਗੂ ਨੇ।